ਹਾਂ ਹਾਂਜੀ, ਅਸੀਂ ਗਏ ਸੀ ਮਾਮੇ ਕੇ ਘਰੇ ਤੇ ਹੁਣ ਮੈਂ ਚੱਲੀ ਹਾਂ ਲਿਫਾਫਾ ਭਾਲਣ, ਕਿਉਂਕਿ ਹੁਣ ਆਏ ਆ ਤਾਂ ਕੁਛ ਨਾ ਕੁਛ ਲੈ ਕੇ ਹੀ ਜਾਵਾਂਗੇ। ਤੇ ਆ ਮੇਰੀ ਮੰਮੀ ਜੀ ਖੜੇ ਆ ਤੇ ਲਿਫਾਫਾ ਮੈਨੂੰ ਗਿਆ ਮਿਲ। ਤੇ ਹੁਣ ਚਲੋ ਆਪਾਂ ਚੱਲਦੇ ਹਾਂ ਅਮਰੂਦ ਤੋੜਨ। ਚਲੋ ਮੇਰੇ ਨਾਲ, ਤੁਹਾਨੂੰ ਵੀ ਦਿਖਾਈਏ ਅਮਰੂਦ, ਖੇਤਾਂ ਦਾ ਵਿਊ ਤੇ ਨਾਲੇ ਸੋਹਣੇ ਸੋਹਣੇ ਫੁੱਲ। ਆ ਮੈਂ ਆ ਇਹਨਾਂ ਦਾ ਮਨੀ ਪਲਾਂਟ ਤੇ ਆ ਇਹਨਾਂ ਦੇ ਤੂਤ ਲੱਗਿਆ ਹੋਇਆ ਇੱਥੇ। ਇਹ ਪਤਾ ਨਹੀਂ ਵਿਚਾਰਾ ਕਿਵੇਂ ਉੱਗਰਿਆ ਆ, ਇੱਥੇ ਹੀ ਖੜਾ ਇਹ। ਤੇ ਆ ਇਹਨਾਂ ਇਹ ਹੈ ਸਾਡੀ ਸਕੂਟੀ ਤੇ ਆ ਇੱਥੇ ਰੱਖਿਆ ਡੰਡਾ। ਇਹ ਬਈ ਕਿਸੇ ਨੂੰ ਕੁੱਟਣ ਨੂੰ ਨਹੀਂ ਰੱਖਿਆ, ਇਹ ਸਾਡੇ ਅਮਰੂਦ ਤੋੜਨ ਵਾਸਤੇ ਰੱਖਿਆ ਵੀ।
ਚੱਕ ਲੈ ਤਾਂ ਮੂੰਹ।
ਤੇ ਹੁਣ ਦੇਖੋ, ਮੈਂ ਅਮਰੂਦਾਂ ਨੂੰ ਵੇਖ ਕੇ ਤੇ ਆਏ ਮੂੰਹ ਤਾਂ ਚੱਕ ਲਿਆ ਜਿਵੇਂ ਪਤਾ ਨਹੀਂ ਕੀ ਇੱਥੇ ਮੈਨੂੰ ਮਿਲ ਗਿਆ ਹੋਵੇ। ਤੇ ਡੰਡਾ ਮੈਂ ਤਾਂ ਚੱਕਿਆ, ਅਮਰੂਦਾਂ ਤੱਕ ਮੈਂ ਪਹੁੰਚ ਨਹੀਂ ਸਕਦੀ ਤੇ ਫਿਰ ਡੰਡੇ ਦੀ ਲੋੜ ਪਊਗੀ ਮੈਨੂੰ। ਪਰ ਦੇਖੋ ਦੇਖੋ, ਡੰਡੇ ਤੋਂ ਬਿਨਾਂ ਪਹਿਲੀ ਵਾਰ ਮੈਂ ਅਮਰੂਦ ਤੋੜਿਆ। ਤੇ ਆਹ ਇੱਥੇ ਇਹਨਾਂ ਚੱਲੀ ਜਾਂਦੀ ਸਾਡੇ ਵਾਢੀ, ਕਪੈਨਾਂ ਲੱਗੀਆਂ ਪਈਆਂ, ਤੁਹਾਨੂੰ ਦਿਸਦੀਆਂ ਹੋਣਗੀਆਂ। ਇਹ ਝੋਨੇ ਦੀ ਫਸਲ ਨੂੰ ਵੱਢੀ ਜਾਂਦੇ ਆ। ਤੇ
ਅਮਰੂਦ ਤਾਂ ਬਹੁਤ ਲੱਗੇ ਪਏ ਆ ਗੱਲ ਕਰ।
ਮੇਰੀ ਮੰਮੀ ਜੀ ਵੀ ਮੇਰੇ ਨਾਲ ਹੈਲਪ ਕਰਦੇ ਹੋਏ। ਤੇ ਚਲੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ। ਇਹ ਅਮਰੂਦਾਂ ਦੇ ਬੂਟੇ ਦੇ ਕੋਲੇ ਨਾ ਲੱਗਿਆ ਇੱਕ ਅੰਜੀਰਾਂ ਦਾ ਬੂਟਾ। ਆਹ ਦੇਖੋ ਕਿੰਨੀਆਂ ਅੰਜੀਰਾਂ ਲੱਗੀਆਂ ਇੱਥੇ। ਤੇ ਨਾਲ ਇੱਥੇ ਛੋਟਾ ਜਿਹਾ ਨਿੰਬੂਆਂ ਦਾ ਬੂਟਾ ਹੈ ਤੇ ਨਿੰਬੂ ਲੱਗੇ ਆ। ਆਹ ਅੰਜੀਰਾਂ ਜਿੱਧਰ ਮੇਰਾ ਹੱਥ ਹੈ ਹੁਣ, ਠੀਕ ਹੈ ਜੀ। ਤੇ ਤੁਹਾਨੂੰ ਦੋ ਮਿੰਟ ਰੁਕ ਕੇ ਮਿਲਦੇ ਆ, ਅਮਰੂਦ ਤੋੜ ਲਈਏ ਪਹਿਲਾਂ, ਕਿਉਂਕਿ ਫਿਰ ਜੇ ਮੇਰੀ ਮਾਮੀ ਨੇ ਵੇਖ ਲਿਆ ਤਾਂ ਉਹਨੇ ਤੋੜਨ ਨਹੀਂ ਦੇਣੇ।